ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਸਾਲ basmati ਦੇਖੋ ਲੱਗ ਰਹੀ ਹੈਗੀ ਹੈ ਤੇ ਇਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈਗੀ ਆ ਝੰਡਾ ਰੋਗ, ਬਕਾਨਾ ਰੋਗ ਦੀ। ਕਾਫੀ ਕਿਸਾਨ ਭਰਾਵਾਂ ਦੇ ਪਨੀਰੀਆਂ ਦੇ ਵਿੱਚ ਹੈਗਾ ਵੀ ਹੈ, ਵਿੱਚ ਕਿਸਾਨ ਭਰਾਵਾਂ ਦੇ ਪਨੀਰੀਆਂ ਦੇ ਵਿੱਚ ਬਿਲਕੁਲ ਵੀ ਨਹੀਂ ਹੈਗਾ, ਹਨਾ। ਤੇ ਇਹਦਾ ਆਪਾਂ ਕੰਟਰੋਲ ਕਰਨਾ, ਨਾ ਕਿ ਇਹਨੂੰ ਤੁਸੀਂ ਕਹੋਗੇ ਵੀ ਸਾਡੇ ਤਾਂ ਬਈ ਇਹ ਹੋਵੇ ਨਾ, ਸਾਡੇ ਤਾਂ ਮੰਨ ਕੇ ਜੇ ਇੱਕ ਵਾਰੀ ਦਵਾਈ ਪਾਤੀ ਹੈ ਨਾ, ਸਾਡੇ ਝੰਡਾ ਰੋਗ ਦਿਖਣਾ ਨਹੀਂ ਚਾਹੀਦਾ। ਮੈਂ ਕਹਿੰਦਾ ਜੇ ਤੁਹਾਡਾ ਝੰਡਾ ਰੋਗ ਆਉਂਦਾ ਵੀ ਹੈਗਾ, ਜੇ ਕਿੱਲੇ ਦੇ ਵਿੱਚ 50 ਬੂਟਾ 100 ਬੂਟਾ ਆ ਵੀ ਗਿਆ, ਕੋਈ ਆਫਤ ਆਉਣ ਵਾਲੀ ਗੱਲ ਨਹੀਂ ਹੈਗੀ, ਕੋਈ ਤੁਹਾਡਾ ਝਾੜ ਨਹੀਂ ਘਟਣਾ ਹੈਗਾ। ਪਰ ਜਦੋਂ ਤੁਸੀਂ ਪਨੀਰੀ ਪੱਟ ਰਹੇ ਹੈਗੇ ਹੋ ਜਾਂ ਟਰਾਂਸਪਲਾਂਟਿੰਗ ਕਰ ਰਹੇ ਹੈਗੇ ਹੋ, ਹਨਾ, ਉਦੋਂ ਸਹੀ ਦਵਾਈ ਕਿਹੜੀ ਵਰਤਣੀ ਹੈਗੀ ਆ ਜਿਹਦੇ ਨਾਲ ਜ਼ਮੀਨ ਆਪਣੀ basmati ਵੀ ਖਰਾਬ ਨਾ ਹੋਵੇ, ਕੁਆਲਿਟੀ ਵੀ ਖਰਾਬ ਨਾ ਹੋਵੇ, ਹਨਾ, ਆਪਣੇ ਪੈਸੇ ਲੱਗੇ ਵੀ ਵਿਅਰਥ ਨਾ ਜਾਣ। ਤੇ ਵੀਡੀਓ ਪੂਰੀ ਦੇਖ ਲਓ, ਮੈਂ ਦੋ ਦਵਾਈਆਂ ਬਾਰੇ ਗੱਲਬਾਤ ਕਰੂੰਗਾ। ਪਹਿਲੀ ਦਵਾਈ ਤਾਂ ਹੈਗੀ ਹੈ ਜੋ ਐਡਵਾਂਸ ਪੈਸਟੀਸਾਈਡ ਦੀ ਡਾਈਜਨ ਦਵਾਈ ਹੈਗੀ ਹੈ, ਮੈਂ ਪਿਛਲੇ 3 ਸਾਲ ਤੋਂ ਵਰਤ ਰਿਹਾ ਹੈਗਾ, ਰਿਜ਼ਲਟ ਵਧੀਆ ਹੈਗੇ ਆ। ਜਿੱਥੇ ਕਿਸਾਨ ਭਰਾਵਾਂ ਨੇ ਇਸ ਦਵਾਈ ਨੂੰ ਵਰਤਿਆ ਹੈਗਾ, ਜੇ ਤੁਹਾਡੇ ਪਨੀਰ ਦੇ ਵਿੱਚ ਹੁਣ ਵੀ ਝੰਡਾ ਰੋਗ ਹੈ ਤਾਂ ਇੱਕ ਕਨਾਲ ਦੀ 50 ml ਦੀ ਜਾਂ ਸਪਰੇਅ ਕਰ ਲਓ ਜਾਂ 70-80 ml ਮਿੱਟੀ 'ਚ ਮਿਲਾ ਕੇ ਛਿੱਟਾ ਦੇ ਲਓ, ਠੀਕ ਹੈ। ਪਨੀਰੀ ਪੱਟਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਉਹਦਾ 50-60 ml ਪਾ ਕੇ ਮਿੱਟੀ 'ਚ ਰਲਾ ਕੇ ਛਿੱਟਾ ਦੇ ਦਿਓ, ਜਾਂ ਤੁਸੀਂ ਉਹਦੀਆਂ ਜੜ੍ਹਾਂ ਨੇ ਜਿਹੜੀਆਂ, ਉਹਦੀਆਂ ਜੜ੍ਹਾਂ ਦੇ ਨਾਲ ਤੁਸੀਂ ਰੂਟ ਡਰਿਪ ਕਰਾ ਕੇ ਵੀ ਤੁਸੀਂ ਜਿਹੜੀ ਪਨੀਰੀ ਲਾ ਸਕਦੇ ਹੋ। ਕਿਉਂਕਿ ਜਦੋਂ ਪਨੀਰੀ ਪੱਟੀ ਜਾਂਦੀ ਹੈਗੀ ਉਹਦੇ ਉੱਪਰ ਛੋਟੇ ਛੋਟੇ ਜ਼ਖਮ ਬਣ ਜਾਂਦੇ ਹੈਗੇ ਆ। ਜ਼ਖਮ ਬਣਨ ਦੇ ਨਾਲ ਇਹ ਇੱਕ ਤੋਂ ਮੰਨ ਕੇ ਮਿੱਟੀ ਰਾਹੀਂ ਅਤੇ ਹਵਾ ਰਾਹੀਂ ਫੈਲਦਾ ਹੈਗਾ, ਠੀਕ ਹੈ। ਜਦੋਂ ਪਨੀਰੀ ਪੱਟੀ ਗਈ, ਪਨੀਰੀ ਦੇ ਵਿੱਚ ਪਾਣੀ ਘੱਟ ਹੋਏ, ਇਹਦੇ ਉੱਪਰ ਜ਼ਖਮ ਹੋਣ ਦੇ ਨਾਲ ਇਹ ਪਾਣੀ ਰਾਹੀਂ ਅੱਗੇ ਫੈਲਦਾ ਰਹਿੰਦਾ ਹੈਗਾ। ਅਤੇ ਦੂਸਰਾ ਕਾਰਨ ਤੁਸੀਂ ਕਾਹਦੇ ਨਾਲ ਕੰਟਰੋਲ ਕਰਨਾ, ਗੁੜ ਦੇ ਨਾਲ ਮਲਟੀਪਲਾਈ ਕਰਨਾ ਹੈਗਾ। ਇੱਕ ਗੁੜ ਲੈਣਾ ਹੈਗਾ, ਇੱਕ ਤੁਸੀਂ 200-250 ਗ੍ਰਾਮ ਕਿੱਲੇ ਦਾ ਤੁਸੀਂ ਬੇਸਣ ਲੈਣਾ ਹੈਗਾ, ਜਾਂ ਉਹਦੇ ਵਿੱਚ ਦਵਾਈ ਕਿਹੜੀ ਮਿਲਾਉਣੀ ਹੈਗੀ ਆ, IPL company ਦੀ ਜੇ ਤਾਂ ਲਿਕੁਇਡ ਵਰਤਣੀ ਹੈਗੀ ਤਾਂ ਬੈਕਟ ਬਾਇਓ ਲੈ ਲਓ, ਠੀਕ ਹੈ, ਜਾਂ ਤੁਸੀਂ ਫਸਲ ਰਕਸ਼ਕ ਲੈ ਸਕਦੇ ਹੈਗੇ ਹੋ। ਸਕਰੀਨ 'ਤੇ ਫੋਟੋ ਵੀ ਲੱਗੀਆਂ ਹੋਈਆਂ ਨੇ। ਹਰਪ੍ਰੀਤ ਸਿੰਘ ਕਮਾਲਪੁਰ ਪਿਛਲੇ 3-4 ਸਾਲ ਤੋਂ ਇਹ ਤਰੀਕਾ ਵਰਤ ਰਿਹਾ ਹੈਗਾ। ਝੋਨਾ ਅੱਜ ਜੇ ਝੋਨਾ ਲੱਗ ਗਿਆ, ਕੱਲ੍ਹ ਨੂੰ ਆਪਾਂ ਜਿਹੜੀ ਇਹਦੇ ਵਿੱਚ ਪਟੀਲਾ ਕਲੋਰ ਵਗੈਰਾ ਜਿਹੜੀ ਕੋਈ ਆਪਾਂ ਹਰਬੀਸਾਈਡ ਪਾਉਂਦੇ ਹੈਗੇ ਆ ਜਾਂ ਕਲੋਰੋ ਵਗੈਰਾ ਸਿਉਂਕ ਵਗੈਰਾ ਪਾਉਂਦੇ ਹਾਂ, ਕਲੋਰੋ ਆਪਾਂ ਸਿਉਂਕ ਵਾਸਤੇ, ਚੌਥੇ ਪੰਜਵੇਂ ਦਿਨ ਤੁਸੀਂ ਇਹਨੂੰ ਚੱਲਦੇ ਪਾਣੀ ਦੇ ਵਿੱਚ ਵਗਾ ਸਕਦੇ ਹੋ, ਠੀਕ ਹੈ। ਕਰਨਾ ਕੀ ਹੈ, ਤੁਸੀਂ ਨੇ ਲੈਣਾ ਹੈਗਾ 2-2.5 ਕਿਲੋ ਗੁੜ ਲੈ ਲਓ, ਠੀਕ ਹੈ, ਅੱਧਾ ਕਿਲੋ ਲੈ ਲਓ, 250 ਗ੍ਰਾਮ ਲੈ ਲਓ, 300 ਗ੍ਰਾਮ ਲੈ ਲਓ, ਤੁਸੀਂ ਬੇਸਣ ਲੈ ਲਓ। ਕਿਉਂਕਿ ਬੇਸਣ ਆਪਾਂ ਕਾਹਦੇ ਲਈ ਪਾਉਂਦੇ ਹਾਂ? ਜਿਹੜੇ ਇਹਦੇ ਵਿੱਚ ਜੀਅ ਹੁੰਦੇ ਹੈਗੇ, ਜੀਵਾਣੂ ਹੁੰਦੇ ਹੈਗੇ ਆ, ਉਹਨਾਂ ਦੀ ਭੁੱਖ ਵੱਧਦੀ ਹੈਗੀ ਆ, ਠੀਕ ਹੈ, ਉਹਦੇ ਲਈ ਆਪਾਂ ਬੇਸਣ ਵਰਤਦੇ ਹੈਗੇ ਆ। ਉਹਦੇ ਵਿੱਚ ਤੁਸੀਂ ਲਿਕੁਇਡ ਬੈਕਟੀਬਾਈ ਪਾਉਣੀ ਹੈਗੀ ਆ ਤਾਂ 100 ਲੀਟਰ ਪਾਣੀ ਦੇ ਵਿੱਚ 400 ml ਜਾਂ 500 ml ਤੁਸੀਂ ਬੈਕਟੀਬਾਈ ਪਾ ਸਕਦੇ ਹੋ, ਜਾਂ ਤੁਸੀਂ 400 ਗ੍ਰਾਮ ਜਾਂ ਅੱਧਾ ਕਿਲੋ ਤੁਸੀਂ ਫਸਰਕਸਦ IPL company ਦੀ ਪਾ ਸਕਦੇ ਹੋ। ਉਹਨਾਂ ਨੂੰ 5 ਜਾਂ 6 ਦਿਨਾਂ ਚੰਗੀ ਡਰੰਮ ਦੇ ਵਿੱਚ ਉਹਨੂੰ ਹਿਲਾਉਂਦੇ ਵੀ ਰਹੋ। ਜੈਨ ਜਮਾਂ ਜਦੋਂ ਉਹਦੇ ਵਿੱਚ ਗੰਦੀ ਗੰਦੀ ਸਮੈਲ ਮਾਰਨ ਲੱਗ ਜੇ, ਹੈ ਨਾ, ਪੰਜਵੇਂ ਦਿਨ ਮਾਰ ਲਏ, ਛੇਵੇਂ ਦਿਨ ਮਾਰ ਲਏ। ਕੋਈ ਇਹਦਾ ਇਹ ਵੀ ਨਹੀਂ ਹੈਗਾ ਵੀ ਝੋਨਾ ਲਾਉਣ ਤੋਂ ਪੰਜਵੇਂ ਦਿਨ, ਛੇਵੇਂ ਦਿਨ ਪਾਉਣੀ ਪਾਉਣਾ, ਚਾਹੇ 10ਵੇਂ ਦਿਨ ਪਾ ਲਓ, ਚਾਹੇ 12ਵੇਂ ਦਿਨ ਪਾ ਲਓ। ਜਦੋਂ ਤੁਸੀਂ ਚੱਲਦੇ ਪਾਣੀ ਦੇ ਵਿੱਚ ਇਹਨੂੰ ਵਗਾ ਤਾ, ਠੀਕ ਹੈ, 100 ਲੀਟਰ ਪਾਣੀ ਨੂੰ ਚਾਹੇ ਕਿੱਲੇ ਦੇ ਵਿੱਚ ਵਗਾ ਦਿਓ, ਚਾਹੇ ਪੌਣੇ ਕਿੱਲੇ 'ਚ ਵਗਾ ਦਿਓ, ਕਹਿਣ ਦਾ ਮਤਲਬ ਵੀ ਨੱਕੇ ਦੇ ਵਿੱਚ ਰੱਖ ਦਿਓ। ਜਿਉਂ-ਜਿਉਂ ਪਾਣੀ ਅੱਗੇ ਜਾਊਗਾ ਤਿਉਂ-ਤਿਉਂ ਦਵਾਈ ਅੱਗੇ ਜਾਂਦੀ ਜਾਊਗੀ, ਇਹਦੇ ਨਾਲ ਤੁਹਾਡਾ ਕੰਟਰੋਲ ਹੋਵੇਗਾ, ਠੀਕ ਹੈ। ਜੇ ਇਹ ਪਾਉਣ ਤੋਂ ਬਾਅਦ ਤੁਹਾਡੇ 5 ਬੂਟੇ 10 ਬੂਟੇ ਨਿਕਲ ਵੀ ਆਏ, ਇਹ ਨਾ ਕਹੋ ਵੀ ਸਾਡੇ ਨਿਕਲੇ ਆ ਬਈ। ਚਾਹੇ ਤੁਸੀਂ ਡਾਈਜਨ ਵਰਤ ਲਈਏ, ਜੇ ਡਾਈਜਨ ਵਰਤਦਾ ਤਾਂ ਅੱਧਾ ਲੀਟਰ ਕਿੱਲੇ ਦਾ ਛਿੱਟਾ ਦੇ ਲਿਓ, ਤੁਹਾਡੇ 5 ਬੂਟੇ 10 ਬੂਟੇ ਬਾਅਦ 'ਚ ਵੀ ਨਿਕਲ ਆ ਸਕਦੇ ਆ। ਅਤੇ ਜਾਂ ਇਹਨੂੰ ਗੁੜ ਦੇ ਨਾਲ ਮਲਟੀਪਲਾਈ ਕਰ ਲਓ, ਵਰਤਣ ਤੋਂ ਬਾਅਦ 5 ਬੂਟੇ 10 ਬੂਟੇ 20 ਬੂਟੇ ਨਿਕਲ ਵੀ ਆਏ, ਕੋਈ ਵੱਡੀ ਆਫਤ ਵਾਲੀ ਗੱਲ ਨਹੀਂ। ਕੋਈ ਕਹਿੰਦਾ ਬਾਈ ਇਹ 'ਚ ਡੀਜ਼ਲ ਪਾ ਦੇ, ਕੋਈ ਕਹਿੰਦਾ ਪੈਟਰੋਲ ਪਾ ਦੇ, ਕੋਈ ਕਹਿੰਦਾ ਕੁਛ ਪਾ ਦੇ। basmati ਦੀ ਕੁਆਲਿਟੀ ਵੀ ਜ਼ਰੂਰੀ ਹੈਗੀ ਆ। ਵੈਸੇ ਤਾਂ ਦੇਖੋ ਇਜ਼ਰਾਈਲ ਦੀ ਹੈ ਨਾ ਲੜਾਈ ਲੱਗੀ ਹੋਈ ਹੈਗੀ ਆ, ਅਤੇ ਉਹਦੇ ਕਰਕੇ ਵੀ ਜ਼ਿਮੀਂਦਾਰ ਡਰੀ ਜਾਂਦੇ, ਅੱਧਿਆਂ ਨੇ ਜ਼ਿਮੀਂਦਾਰ ਨੇ ਕੈਂਸਲ ਹੀ ਕਰਤਾ, ਕਹਿੰਦੇ ਬਾਈ ਰੇਟ ਨਹੀਂ ਆਉਂਦਾ। ਦੇਖੋ ਬਾਈ ਅੱਜ ਹੈ ਨਾ ਟਰਾਂਸਪਲਾਂਟਿੰਗ ਕਰ ਰਹੇ ਹੈਗੇ ਆ, ਇਹਨੂੰ ਘੱਟੋ ਘੱਟ ਆਪਾਂ 20-25 ਅਕਤੂਬਰ ਦੇ ਲਾਗੇ ਭਾਗੇ ਆਪਾਂ ਇਹਦੀ ਵਾਢੀ ਕਰਨੀ ਹੈ, ਉਦੋਂ ਤੱਕ ਸਾਰਾ ਕੁਛ ਸ਼ਾਂਤ ਹੋ ਜਾਣਾ। ਘਬਰਾਓ ਨਾ, ਆਪਦੇ ਸੱਚੇ ਦਿਲ ਦੇ ਨਾਲ, ਮਨ ਦੇ ਨਾਲ ਲਾਓ, ਕਿਸੇ ਪਿੱਛੇ ਲੱਗ ਕੇ ਨਾ ਲਾਓ। ਜੇ ਤੁਹਾਨੂੰ ਲੱਗਦਾ ਰੇਟ ਨਹੀਂ ਆਉਂਦਾ, ਬੇਸ਼ੱਕ ਪਨੀਰੀ ਵੇਚ ਦਿਓ, ਠੀਕ ਹੈ। ਜਿਹੜਾ ਕੋਈ ਚਾਹੁੰਦਾ ਯਾਰ ਵੀ ਮੈਨੂੰ ਲੱਗਦਾ ਵੀ ਰੇਟ ਨਹੀਂ ਆਉਣਾ, ਮੈਂ ਪਨੀਰੀ ਵੇਚਣੀ ਹੈ, ਇਹਦੀ ਪਨੀਰੀ ਵੇਚ ਦਿਓ, ਪਰ ਕਿਸੇ ਪਿੱਛੇ ਲੱਗ ਕੇ ਨਾ ਲਾ ਕੇ, ਕਿਸੇ ਪਿੱਛੇ ਲੱਗ ਕੇ ਨਾ ਲਾਇਓ। ਕੱਲ੍ਹ ਨੂੰ ਤੁਹਾਡੇ ਨਾਲ ਘਾਟਾ ਵੀ ਹੋ ਸਕਦਾ, ਵਾਧਾ ਵੀ ਹੋ ਸਕਦਾ, ਹੈ ਨਾ। ਅਤੇ ਜੇ ਝੰਡਾ ਰੋਗ ਹੈਗਾ ਤਾਂ ਆਹ ਤੁਸੀਂ ਕਰੋਪ ਪ੍ਰੈਕਟਿਸ ਵਰਤ ਲਓ, ਤੁਹਾਡੇ ਵਧੀਆ ਕੰਮ ਕਰਨਾ ਹੈਗਾ। ਕਿਉਂਕਿ ਤੁਹਾਨੂੰ ਸੁਚੱਜੇ ਢੰਗ ਦੇ ਨਾਲ ਮੈਂ ਜਿਹੜੀ ਦੇਖੋ ਸਮਝਾਉਣ ਦੀ ਦੇਖੋ ਕੋਸ਼ਿਸ਼ ਕੀਤੀ ਹੈਗੀ ਆ ਮੈਂ।